Land Pooling Scheme ਤੇ ਹਾਈ ਕੋਰਟ ਨੇ ਚਾਰ ਹਫ਼ਤਿਆਂ ਲਈ ਰੋਕ ਲਾ ਦਿੱਤੀ ਹੈ। ਸਰਕਾਰ ਹੁਣ ਕੋਰਟ ਦੇ ਵਿੱਚ ਆਪਣਾ ਪੱਖ ਰੱਖੇਗੀ ਔਰ ਕੋਰਟ ਨੇ ਸਮਾਜਿਕ ਤੇ ਵਾਤਾਵਰਣ ਪ੍ਰਭਾਵ ਨੂੰ ਇਸ ਦਾ ਆਧਾਰ ਬਣਾਇਆ ਹੈ। ਯਾਨੀ ਕੋਰਟ ਦੇ ਵਿੱਚ ਹੀਅਰਿੰਗ ਹੋਈ, ਕੋਰਟ ਨੇ ਸਰਕਾਰ ਨੂੰ ਪੁੱਛਿਆ, ਜੋ ਅੰਦਰੋਂ ਜਾਣਕਾਰੀ ਆਈ ਕਿ ਤੁਸੀਂ ਇਸ ਨੂੰ ਵਾਪਸ ਲੈਂਦੇ ਹੋ ਜਾਂ ਅਸੀਂ ਰੋਕ ਲਗਾਈਏ, ਤਾਂ ਉਸ ਤੋਂ ਬਾਅਦ ਸਰਕਾਰ ਨੇ ਆਪਣੇ ਤਰਕ ਵੀ ਦਿੱਤੇ, ਪਰ ਕੋਰਟ ਨੇ ਉਸ ਨੂੰ ਇੱਕ ਵਾਰੀ ਸਟੇ ਕਰ ਦਿੱਤਾ ਹੈ। ਚਾਰ ਹਫ਼ਤਿਆਂ ਲਈ ਦੱਸਿਆ ਜਾ ਰਿਹਾ ਕਿ ਇਹ ਰੋਕ ਲਗਾਈ ਗਈ ਹੈ, ਯਾਨੀ ਅਗਲੀ ਹੀਅਰਿੰਗ ਜਦੋਂ ਹੋਣੀ ਹੈ ਔਰ ਆਰਡਰ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਆਰਡਰ ਕੀ ਪਾਸ ਹੋ ਕੇ ਆਉਂਦਾ ਹੈ ਔਰ ਉਸ ਆਰਡਰ ਦੇ ਵਿੱਚ ਕੀ ਲਿਖਿਆ ਜਾਂਦਾ ਹੈ। ਜੋ ਮੁੱਢਲੇ ਤੌਰ ਤੇ ਜਾਣਕਾਰੀ ਆਈ ਹੈ ਕਿ ਸਰਕਾਰ ਦੀ ਨਵੀਂ ਲੈਂਡ ਪੂਲਿੰਗ ਸਕੀਮ, ਜਿਸ ਦੇ ਤਹਿਤ ਕਈ ਹਜ਼ਾਰ ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਲੁਧਿਆਣਾ, ਮੋਹਾਲੀ ਜਾਂ ਹੋਰ ਸ਼ਹਿਰਾਂ ਦੇ ਵਿੱਚ, ਉਸ ਤੇ ਸਰਕਾਰ ਵੱਲੋਂ ਰੋਕ ਲਾ ਉਸ ਤੇ ਹਾਈ ਕੋਰਟ ਵੱਲੋਂ ਰੋਕ ਲਗਾ ਦਿੱਤੀ ਗਈ ਹੈ ਚਾਰ ਹਫ਼ਤਿਆਂ ਦੇ ਲਈ। ਕੱਲ ਵੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ। ਪਹਿਲਾਂ ਹਾਈ ਕੋਰਟ ਨੇ ਇੱਕ ਦਿਨ ਲਈ ਇਹ ਸਕੀਮ ਰੋਕੀ ਸੀ ਤੇ ਅੱਜ ਉਸ ਨੂੰ ਚਾਰ ਹਫ਼ਤਿਆਂ ਲਈ ਰੋਕ ਦਿੱਤਾ ਗਿਆ ਹੈ। ਚਾਰ ਹਫ਼ਤਿਆਂ ਲਈ ਉਸ ਤੇ ਰੋਕ ਲਗਾ ਦਿੱਤੀ ਗਈ ਹੈ। ਕੀ ਕੀ ਤਰਕ ਰਹੇ ਹਾਈ ਕੋਰਟ ਦੇ ਵਿੱਚ, ਕਿਹੜੀ ਕਿਹੜੀ ਗੱਲ ਤੇ ਜ਼ਿਰ੍ਹਾ ਹੋਈ, ਜਿਹੜੀ ਧਿਰ ਵੱਲੋਂ ਚੈਲੰਜ ਕੀਤਾ ਗਿਆ ਸੀ ਉਸਨੇ ਕੀ ਪੱਖ ਰੱਖੇ ਔਰ ਸਰਕਾਰ ਦੇ ਉਸ ਤੇ ਕੀ ਤਰਕ ਸੀ, ਇਸ ਸਭ ਬਾਰੇ ਜਾਣਕਾਰੀ ਲਵਾਂਗੇ। ਮੇਰੇ ਸਹਿਯੋਗੀ ਨਪਿੰਦਰ ਬਰਾੜ ਸਾਡੇ ਨਾਲ ਜੁੜ ਰਹੇ ਨੇ ਹਾਈ ਕੋਰਟ ਤੋਂ ਸਿੱਧੇ। ਨਪਿੰਦਰ, ਪੂਰੀ ਜਾਣਕਾਰੀ ਚਾਹਾਂਗੇ, ਕੀ ਕੁਛ ਕੀ ਕੁਛ ਹੀਅਰਿੰਗ ਸੁਣਵਾਈ ਦੇ ਦੌਰਾਨ ਰਿਹਾ ਔਰ ਕੀ ਕੀ ਤਰਕ ਦਲੀਲਾਂ ਰਹੀਆਂ?
ਵਿਜੇ, ਦੇਖੋ, ਇਸ ਪੂਰੇ ਮਸਲੇ ਨੂੰ ਹਾਈ ਕੋਰਟ ਨੇ ਬੜਾ ਗੰਭੀਰਤਾ ਦੇ ਨਾਲ ਲਿਆ, ਕਿਉਂਕਿ ਪੰਜਾਬ ਉਹ ਸੂਬਾ ਹੈ ਜਿਹਨੇ ਇਸ ਤੋਂ ਪਹਿਲਾਂ ਵੀ ਉਜਾੜੇ ਦਾ ਸੰਤਾਪ ਭੋਗਿਆ ਹੋਇਆ। ਸੰਤਾਲੀ ਦੀ ਵੰਡ ਦਾ ਦਰਦ ਆ ਜਿਹੜਾ ਉਹ ਹਲੇ ਤੱਕ ਉਸੇ ਤਰ੍ਹਾਂ ਉਹਦਾ ਜ਼ਿਕਰ ਕੀਤਾ ਜਾਂਦਾ। ਕੋਰਟ ਦੇ ਅੰਦਰ ਵੀ ਅੱਜ ਇਹ ਜ਼ਿਕਰ ਹੋਇਆ ਕਿ ਸੰਤਾਲੀ ਵੇਲੇ ਵੀ ਵੱਡੇ ਕਿਸਾਨਾਂ ਦਾ, ਵੱਡੀ ਗਿਣਤੀ ਵਿੱਚ ਕਿਸਾਨਾਂ ਦਾ ਉਜਾੜਾ ਹੋਇਆ। ਜੇ ਉਧਰ ਜਿਹਦੇ ਕੋਲੇ ਹਜ਼ਾਰ ਹਜ਼ਾਰ ਜ਼ਮੀਨ ਸੀ, ਇੱਧਰ ਆ ਕੇ ਉਹਨਾਂ ਨੂੰ ਸੌ ਸੌ ਕਿੱਲਾ, ਦੋ ਦੋ ਸੌ ਕਿੱਲੇ ਤੱਕ ਮਿਲੀ ਔਰ ਉਹਨਾਂ ਦਾ ਉਜਾੜਾ ਹਲੇ ਤੱਕਰ ਉਹਨਾਂ ਤੋਂ ਉੱਠਿਆ ਨਹੀਂ ਗਿਆ।
ਹੂੰ ਹੂੰ
ਇਹਨਾਂ ਚੀਜ਼ਾਂ ਦਾ ਵੀ ਜ਼ਿਕਰ ਹੋਇਆ ਕੋਰਟ ਦੇ ਅੰਦਰ। ਪਰ ਜਿਹੜੇ ਮੁੱਖ ਤੌਰ ਤੇ ਇਸ ਪਾਲਿਸੀ ਨੂੰ ਲੈ ਕੇ ਹਾਈ ਕੋਰਟ ਨੇ ਸਾਫ਼ ਤੌਰ ਤੇ ਕਿਹਾ ਕਿ ਨਾ ਤਾਂ ਤੁਸੀਂ ਐਨਵਾਇਰਮੈਂਟ ਨੂੰ ਲੈ ਕੇ ਤੁਹਾਡੀ ਪੂਰੀ ਤਿਆਰੀ ਹੈ, ਨਾ ਤੁਸੀਂ ਉਹਨੂੰ ਲੈ ਕੇ ਕਲੀਅਰ ਹੋ, ਔਰ ਨਾ ਹੀ ਤੁਸੀਂ ਦੇਖੋ, ਕਿਉਂਕਿ ਸਰਕਾਰ ਦਾ ਇਹ ਤਰਕ ਸੀ ਕਿ ਅਸੀਂ ਮੁਆਵਜ਼ਾ ਦੇ ਰਹੇ ਹਾਂ ਕਿਸਾਨਾਂ ਨੂੰ ਜਿਹੜਾ ਪੰਜਾਹ ਹਜ਼ਾਰ ਪਹਿਲਾਂ ਔਰ ਬਾਅਦ ਦੇ ਵਿੱਚ ਲੱਖ ਰੁਪਇਆ ਸਾਲਾਨਾ ਦੀ ਗੱਲ ਹੋ ਰਹੀ ਹੈ, ਠੇਕਾ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ। ਤਾਂ ਦੇਖੋ, ਹਾਈ ਕੋਰਟ ਨੇ ਸਾਫ਼ ਤੌਰ ਤੇ ਕਿਹਾ ਕਿ ਤੁਸੀਂ ਇਹ ਦੱਸੋ ਕਿ ਤੁਹਾਡੇ ਕੋਲੇ ਪਲਾਨ ਹੈ ਕਿ ਜੇ ਚੌਂਹਠ ਹਜ਼ਾਰ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਚ ਆ ਜਾਏਗੀ, ਤਾਂ ਉਸ ਥਾਂ ਤੋਂ ਜਿਹੜਾ ਪੈਂਹਠ ਹਜ਼ਾਰ ਏਕੜ ਤੋਂ ਜਿਹੜਾ ਅਨਾਜ ਆਉਣਾ, ਉਹ ਅਨਾਜ ਕਿੱਥੋਂ ਆਏਗਾ? ਤੁਹਾਡੇ ਕੋਲੇ ਉਹਦੇ ਲਈ ਕੋਈ ਪਲੈਨਿੰਗ ਨਹੀਂ ਹੈ। ਦੂਜਾ, ਤੁਸੀਂ ਕਿਸਾਨ ਨੂੰ ਕਹਿੰਦੇ ਹੋ ਮੁਆਵਜ਼ਾ ਦੇ ਦਾਂਗੇ, ਚਲੋ ਮੰਨ ਲਿਆ ਦੇ ਦਿਓਗੇ, ਤਾਂ ਜਿਹੜਾ ਮਜ਼ਦੂਰ ਹੈ ਉਹ ਕਿੱਧਰ ਜਾਏਗਾ? ਚੌਂਹਠ ਹਜ਼ਾਰ ਪੈਂਹਠ ਹਜ਼ਾਰ ਏਕੜ ਜ਼ਮੀਨ ਤੋਂ ਤੁਸੀਂ ਦੇਖੋ ਕਿੰਨਾ ਮਜ਼ਦੂਰ ਹੈ ਜਿਹੜਾ ਉਹਦੇ ਨਾਲ ਕਨੈਕਟਡ ਹੋਏਗਾ। ਇਹ ਐਸੇ ਮਸਲੇ ਸੀ ਜਿਨ੍ਹਾਂ ਨੂੰ ਲੈ ਕੇ ਹਾਈ ਕੋਰਟ ਨੇ ਸਾਫ਼ ਤੌਰ ਤੇ ਬੜੀ ਗੰਭੀਰਤਾ ਦਿਖਾਈ। ਹਾਈ ਕੋਰਟ ਨੇ ਬੜਾ ਸਖਤ ਲਹਿਜ਼ੇ ਦੇ ਨਾਲ ਜਿਹੜਾ ਹੈਗਾ ਸਰਕਾਰ ਨੂੰ ਇਸ ਨੂੰ ਲੈ ਕੇ ਜਿਹੜੀਆਂ ਟਿੱਪਣੀਆਂ ਵੀ ਹੋਈਆਂ, ਹਾਲਾਂਕਿ ਅਸੀਂ ਜ਼ਿਆਦਾ ਡੀਪਲੀ ਨਹੀਂ ਜਾਵਾਂਗੇ, ਪਰ ਸਿੱਧੇ ਤੌਰ ਤੇ ਜਦੋਂ ਹਾਲਾਤ ਐਸੇ ਪੈਦਾ ਹੋ ਗਏ ਸੀ, ਸਰਕਾਰ ਨੇ ਇੱਥੋਂ ਤੱਕ ਜਦੋਂ ਸਰਕਾਰ ਨੇ ਆਪਣੇ ਤਰਕ ਦਿੱਤੇ ਤਾਂ ਕੋਰਟ ਦਾ ਸਿੱਧੇ ਤੌਰ ਤੇ ਕੋਰਟ ਦਾ ਜਿਹੜਾ ਇਹੀ ਜਿਹੜਾ ਭਾਵ ਸੀਗੇ ਕਿ ਤੁਹਾਡੇ ਕੋਲੇ ਦੋ ਰਸਤੇ ਬਚਦੇ ਨੇ, ਜਾਂ ਤਾਂ ਤੁਸੀਂ ਇਸ ਨੂੰ ਪਾਲਿਸੀ ਨੂੰ ਵਾਪਸ ਲੈ ਲਓ ਜਾਂ ਫਿਰ ਕੋਰਟ ਆ ਜਿਹੜੀ ਇਸ ਨੂੰ ਰੱਦ ਕਰੇਗੀ। ਪਰ ਫਿਲਹਾਲ ਦੇਖੋ ਚਾਰ ਹਫ਼ਤੇ ਦਾ ਸਮਾਂ ਦੇ ਦਿੱਤਾ ਗਿਆ, ਕਿਉਂਕਿ ਵਾਰੀ-ਵਾਰੀ ਜੇ ਏਜੀ ਦੀ ਗੱਲ ਕਰੀਏ ਜਾਂ ਡਿਪਟੀ ਏਜੀ ਦੀ ਗੱਲ ਕਰੀਏ, ਐਡੀਸ਼ਨਲ ਏਜੀ ਦੀ ਗੱਲ ਕਰੀਏ, ਉਹ ਸਾਫ਼ ਤੌਰ ਤੇ ਸਿੱਧੇ ਤੌਰ ਇਕੱਲਾ ਡਿਸੀਜਨ ਨਹੀਂ, ਉਹਨਾਂ ਨੇ ਸਰਕਾਰ ਦੇ ਨਾਲ ਤਾਲਮੇਲ ਕਰਨਾ, ਉਸ ਤੋਂ ਬਾਅਦ ਡਿਸੀਜਨ ਲੈਣਾ, ਕਿਉਂਕਿ ਸਰਕਾਰ ਦੀ ਪਾਲਿਸੀ ਆ, ਉਹ ਸਰਕਾਰ ਦੇ ਨੁਮਾਇੰਦੇ ਨੇ।
ਹੂੰ ਹੂੰ ਹੂੰ
ਅਜਿਹੇ ਦੇ ਵਿੱਚ ਚਾਰ ਹਫ਼ਤੇ ਦਾ ਸਮਾਂ ਦਿੱਤਾ ਗਿਆ ਔਰ ਹੁਣ ਚਾਰ ਹਫ਼ਤੇ ਦੇ ਅੰਦਰ ਅੰਦਰ ਸਰਕਾਰ ਨੂੰ ਫੈਸਲਾ ਲੈਣਾ ਹੋਵੇਗਾ ਇਸ ਪਾਲਿਸੀ ਨੂੰ ਲੈ ਕੇ, ਵਰਨਾ ਜਿਸ ਤਰ੍ਹਾਂ ਕੋਰਟ ਦੇ ਅੰਦਰ ਅੱਜ ਜਿਸ ਤਰ੍ਹਾਂ ਦੇ ਦਲੀਲਾਂ ਹੋਈਆਂ ਜਾਂ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਹੋਈਆਂ, ਉਸ ਨੂੰ ਲੈ ਕੇ ਲੱਗਦਾ ਕਿ ਹੁਣ ਸਰਕਾਰ ਦੇ ਲਈ ਇੰਨਾ ਸੌਖਾ ਨਹੀਂ ਹੋਵੇਗਾ ਇਸ ਪਾਲਿਸੀ ਨੂੰ ਅੱਗੇ ਲੈ ਕੇ ਜਾਣਾ।
ਹੂੰ ਹੂੰ
ਫਿਲਹਾਲ ਸਿੱਧੇ ਭਾਵ ਅਰਥ ਇਹੀ ਨੇ ਕਿ ਲੈਂਡ ਪੂਲਿੰਗ ਪਾਲਿਸੀ ਤੇ ਰੋਕ ਲੱਗ ਗਈ ਹੈ।
ਹੂੰ
ਬੇਸ਼ੱਕ ਉਹ ਹਲੇ ਚਾਰ ਹਫ਼ਤਿਆਂ ਦੇ ਲਈ ਹੈ, ਪਰ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਹੁਣ ਇਸ ਨੂੰ ਲੈ ਕੇ ਸਰਕਾਰ ਅੱਗੇ ਕੋਈ ਸਟੈਪ ਨਹੀਂ ਲੈ ਸਕਦੀ ਅਗਲੀ ਸੁਣਵਾਈ ਤੱਕ। ਅਗਲੀ ਸੁਣਵਾਈ ਤੇ ਹਾਈ ਕੋਰਟ ਦਾ ਕਿਸ ਤਰ੍ਹਾਂ ਦਾ ਰੁਖ ਰਹਿੰਦਾ, ਹਾਈ ਕੋਰਟ ਦੇ ਅੰਦਰ ਦਲੀਲਾਂ ਦੇਖੋ, ਕੋਰਟ ਨੇ ਤਾਂ ਦਲੀਲਾਂ ਤੇ ਫੈਸਲਾ ਦੇਣਾ। ਜਦੋਂ ਜਿਹੜੀ ਪਟੀਸ਼ਨਰ ਧਿਰ ਆ ਉਹਨੇ ਸਾਫ਼ ਤੌਰ ਤੇ ਹਵਾਲਾ ਦਿੱਤਾ ਕਿ ਉਜਾੜਾ ਹੋ ਰਿਹਾ, ਚੋਂ ਪੈਂਹਠ ਹਜ਼ਾਰ ਏਕੜ ਦਾ ਉਜਾੜਾ ਹੋ ਰਿਹਾ, ਪਹਿਲਾਂ ਹੀ ਕਿਸਾਨ ਉਜਾੜਾ ਝੱਲ ਚੁੱਕੇ ਨੇ ਸੰਤਾਲੀ ਵੇਲੇ, ਉਹ ਉਜਾੜਾ ਹਾਲੇ ਤੱਕ ਸੰਭਲਿਆ ਨਹੀਂ, ਔਰ ਮਜ਼ਦੂਰ ਕਿੱਧਰ ਜਾਣਗੇ, ਉੱਥੇ ਜਿਹੜਾ ਅਨਾਜ ਪੈਦਾ ਹੋਣਾ ਉਹ ਕਿੱਥੋਂ ਜਾਏਗਾ, ਐਨਵਾਇਰਮੈਂਟ ਦਾ ਕਿੰਨਾ ਨੁਕਸਾਨ ਹੋਏਗਾ, ਕਿੰਨੇ ਦਰਖਤ ਨੇ, ਕੀ ਕੁਝ ਹੈ, ਉਹ ਸਾਰੀਆਂ ਦਲੀਲਾਂ ਤੇ ਸਰਕਾਰ ਦੇ ਕੋਲੇ ਕੋਈ ਜ਼ਿਆਦਾ ਦਲੀਲ ਨਹੀਂ ਸੀ।
ਹੂੰ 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 ਹੂੰ
ਜਿਹੜੇ ਸਰਕਾਰ ਦੇ ਵੱਲੋਂ ਏਜੀ, ਐਡੀਸ਼ਨਲ ਏਜੀ ਜਿਹੜੇ ਪੇਸ਼ ਹੋਏ, ਉਹਨਾਂ ਕੋਲੇ ਕੋਈ ਬਹੁਤਾ ਤਰਕ ਨਹੀਂ ਸੀ।
ਹੂੰ
ਸੋ ਉਹਨਾਂ ਦੀਆਂ ਦਲੀਲਾਂ ਦੇ ਨਾਲ ਸਰਕਾਰ ਜਿਹੜੀ ਕੋਰਟ ਜਿਹੜੀ ਉਹ ਸਹਿਮਤ ਨਹੀਂ ਨਜ਼ਰ ਆਈ। ਅਜੇ ਇਹਦੇ ਵਿੱਚ ਫਿਲਹਾਲ ਰੋਕ ਲਾ ਦਿੱਤੀ ਗਈ ਹੈ ਚਾਰ ਹਫ਼ਤੇ ਦੇ ਲਈ, ਔਰ ਅਗਲੀ ਸੁਣਵਾਈ ਦੌਰਾਨ ਦੇਖਦੇ ਹਾਂ ਜੀ ਕੋਰਟ ਦੇ ਅੰਦਰ ਕਿਸ ਤਰ੍ਹਾਂ ਦੀਆਂ ਦਲੀਲਾਂ ਰਹਿਣਗੀਆਂ ਤੇ ਉਹਨਾਂ ਦਲੀਲਾਂ ਤੇ ਕੋਰਟ ਦਾ ਫੈਸਲਾ ਕੀ ਰਹੇਗਾ।
ਹੂੰ ਹੂੰ
ਜੀ
ਹੂੰ ਯਾਨੀ ਇੱਕ ਚੀਜ਼ ਤੇ ਨਪਿੰਦਰ ਸਾਫ਼ ਹੈ ਕਿ ਇਸ ਤੇ ਹੁਣ ਕੋਈ ਬਹੁਤੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਜੇ ਕੋਰਟ ਨੇ ਇਹ ਕਹਿਤਾ ਕਿ ਤੁਸੀਂ ਆਪ ਦਾ ਫੈਸਲਾ ਕਰ ਲਓ, ਨਹੀਂ ਤੇ ਅਸੀਂ ਫਿਰ ਇਸ ਤੇ ਰੋਕ ਲਗਾ ਦੇਵਾਂਗੇ। ਬੜੇ ਸਾਲ ਹੋ ਗਏ ਸਾਨੂੰ ਕੋਰਟ ਕਵਰ ਕਰਦਿਆਂ ਨੂੰ, ਤੁਸੀਂ ਉਹਨਾਂ ਮਾਮਲਿਆਂ ਨੂੰ ਉਸ ਤਰੀਕੇ ਨਾਲ ਭਾਂਪ ਜਾਂਦੇ ਹੋ, ਸਮਝ ਜਾਂਦੇ ਹੋ। ਯਾਨੀ ਚਾਰ ਹਫ਼ਤਿਆਂ 'ਚ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਲੈਣਾ, ਕੋਰਟ ਨੇ ਤੇ ਆਪਣੇ ਵੱਲੋਂ ਇੱਕ ਵਾਰੀ ਰੋਕਤੀ ਹੈ, ਬਾਕੀ ਅੱਗੇ ਦੀ ਸੁਣਵਾਈ ਦੇ ਵਿੱਚ ਕਲੀਅਰ ਹੋ ਜਾਏਗਾ। ਇੱਕ ਚੀਜ਼ ਹੋਰ ਮੈਂ ਸਮਝਣੀ ਚਾਹੂੰਗਾ, ਤੁਸੀਂ ਤੇ ਪੂਰੀ ਜਿਹੜੀ ਜਿਰ੍ਹਾ ਹੈ ਅੰਦਰ ਸੁਣੀ ਹੋਣੀ ਹੈ, ਦੇਖੀ ਹੋਣੀ ਹੈ, ਜਿਹੜਾ ਪੈਂਹਠ ਹਜ਼ਾਰ ਏਕੜ ਫਿਗਰ ਹੈ, ਵੈਸੇ ਜੇ ਆਪਾਂ ਗੱਲ ਕਰੀਏ ਤਾਂ ਮੁਹਾਲੀ ਦੇ ਆਸ-ਪਾਸ ਐਰੋ ਸਿਟੀ ਬਣੇ, ਇਕੋ ਸਿਟੀ ਬਣੇ, ਕਈ ਸਾਰੀਆਂ ਜਿਹੜੀਆਂ ਰੈਜ਼ੀਡੈਂਸ਼ੀਅਲ ਕਲੋਨੀਆਂ ਨੇ ਉਹ ਡਿਵੈਲਪ ਹੋਈਆਂ, ਪਰ ਉਹਨਾਂ 'ਚ ਇੰਨੀ ਜ਼ਿਆਦਾ ਨਹੀਂ ਸੀ, ਥੋੜੀ ਥੋੜੀ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਇਸ ਤਰੀਕੇ ਨਾਲ ਐਕਵਾਇਰ ਕੀਤੀ ਗਈ। ਜਿਵੇਂ ਜਿਵੇਂ ਸ਼ਹਿਰ ਅੱਗੇ ਵਧਦੇ ਆ, ਆਮ ਤੌਰ ਤੇ ਹਰ ਸ਼ਹਿਰ ਦੇ ਨਾਲ ਕਨੈਕਟੀਵਿਟੀ ਹੁੰਦੀ ਹੈ। ਕੀ ਪੈਂਹਠ ਹਜ਼ਾਰ ਦੀ ਵੱਡੀ ਫਿਗਰ ਹੀ ਸਰਕਾਰ ਦੇ ਲਈ ਇਸ ਮਾਮਲੇ ਦੇ ਵਿੱਚ ਕਹਿ ਸਕਦੇ ਹਾਂ ਕਿ ਨੁਕਸਾਨਦਾਇਕ ਸਾਬਤ ਹੋਈ ਕਿ ਉਹਨਾਂ ਦੀ ਪਾਲਿਸੀ ਰੁਕ ਗਈ?
ਵਿਜੇ, ਦੇਖੋ, ਸਿੱਧੇ ਤੌਰ ਤੇ ਆਪਾਂ ਪਿੰਡਾਂ ਨਾਲ ਜੁੜੇ ਹੋਏ ਲੋਕ ਆ ਜਾਂ ਪੰਜਾਬ ਦਾ ਬਹੁਤਾ ਹਿੱਸਾ ਪਿੰਡਾਂ ਨਾਲ ਜੁੜਿਆ ਹੋਇਆ, ਹੌਲੀ ਹੌਲੀ ਕਰਕੇ ਸ਼ਹਿਰਾਂ ਦੇ ਵਿੱਚ ਆਏ ਨੇ ਲੋਕ।
ਹੂੰ
ਤਾਂ ਦੇਖੋ, ਪੈਂਹਠ ਹਜ਼ਾਰ ਏਕੜ ਬਹੁਤ ਜ਼ਿਆਦਾ ਲੈਂਡ ਬਣ ਜਾਂਦੀ ਹੈ ਔਰ ਅਸੀਂ ਅਕਸਰ ਦੇਖਦੇ ਹਾਂ ਕਿ ਤੋਂ ਹਾਈਵੇ ਨਿਕਲ ਰਿਹਾ, ਕਿਸਾਨ ਤਾਂ ਉੱਥੇ ਰੌਲਾ ਪਾਉਂਦੇ ਆ ਕਿ ਜੇ ਸਾਡੇ ਖੇਤ ਵਿੱਚ ਦੀ ਹਾਈਵੇ ਨਿਕਲ ਗਿਆ, ਜੇ ਇੱਕ ਕਿੱਲਾ ਇੱਕ ਪਾਸੇ ਰਹਿ ਗਈ, ਦੋ ਕਿੱਲੇ ਇੱਕ ਪਾਸੇ ਰਹਿ ਗਈ, ਚਾਰ ਕਿੱਲੇ ਵਿੱਚ ਆ ਗਈ ਤੇ ਜਾਵਾਂਗੇ ਕਿੱਥੇ?
ਹੂੰ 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 ਹੂੰ
ਜਦੋਂ ਇਹ ਤਾਂ ਕਿੱਲੇ ਕਿੱਲੇ ਦੀ ਗੱਲ ਹੁੰਦੀ ਆ, ਕਿਸੇ ਦੀ ਚਾਰ ਕਨਾਲਾਂ ਆ ਜਾਂਦੀ ਹੈ, ਉੱਥੇ ਰੌਲਾ ਪੈ ਜਾਂਦਾ ਹੈ ਕਿ ਕਿਸਾਨ ਨੂੰ ਹੁੰਦਾ ਕਿ ਮੈਂ ਜਾਊਂਗਾ ਕਿੱਧਰ, ਮੇਰਾ ਰਾਹ ਬੰਦ ਹੋ ਜੂ, ਮੈਂ ਇੱਕ ਕਿੱਲੇ ਦੇ ਬਦਲੇ ਮੈਨੂੰ ਜੇ ਕਿੱਲਾ ਹੋਰ ਨਾ ਕਿਤੇ ਮਿਲਿਆ ਤਾਂ ਮੇਰੀ ਤਾਂ ਜਾਇਦਾਦ ਘਟ ਜੂ।
ਹੂੰ ਹੂੰ ਤੁਹਾਡੇ ਪਿੱਛੇ ਚਰਨਪਾਲ ਬਾਗੜੀ ਖੜੇ ਨੇ, ਜੇ ਗੱਲ ਕਰ ਸਕਣ।
ਖਾਨਦਾਨੀ ਜਾਇਦਾਦ ਹੁੰਦੀ ਹੈ, ਉਹਦੇ ਨਾਲ ਅਟੈਚਮੈਂਟ ਬੜੀ ਹੁੰਦੀ ਹੈ।
ਚਰਨਪਾਲ ਬਾਗੜੀ, ਨਪਿੰਦਰ ਤੁਹਾਡੇ ਪਿੱਛੇ ਖੜੇ ਨੇ, ਜੇ ਗੱਲ ਕਰ ਸਕਣ ਮਾੜੀ ਜੀ ਦੋ ਮਿੰਟ।
ਦੇਖੋ ਜੀ, ਹਾਂ ਜੀ ਜੀ ਚਰਨਪਾਲ ਬਾਗੜੀ ਜੀ ਖੜੇ ਨੇ।
ਹਾਂ
ਬਾਗੜੀ ਸਾਹਿਬ, ਇੱਕ ਮਿੰਟ ਲਈ ਆਇਓ।
ਹੂੰ
ਤਾਂ ਲਾਈਵ ਦਰਸ਼ਕ ਤੁਹਾਡੇ ਤੋਂ ਕੁਝ ਚੀਜ਼ਾਂ ਸਮਝਣੀਆਂ ਚਾਹੁੰਦੇ ਨੇ। ਬਾਗੜੀ ਸਾਹਿਬ, ਕੁਝ ਟਿੱਪਣੀਆਂ ਸਮਝਣਾ ਚਾਹਾਂਗੇ ਕਿ ਤਰਕ ਮੁੱਖ ਤੌਰ ਤੇ ਕਿਸ ਤਰ੍ਹਾਂ ਦੇ ਰਹੇ ਔਰ ਅਦਾਲਤ ਨੂੰ ਕਿਹੜੀਆਂ ਚੀਜ਼ਾਂ ਤੇ ਮੁੱਖ ਤੌਰ ਤੇ ਲੱਗਾ ਕਿ ਇਹ ਪਾਲਿਸੀ ਜਿਹੜੀ ਹੈ ਉਹ ਪੰਜਾਬ ਦੇ ਹਿੱਤ ਦੀ ਨਹੀਂ ਲੱਗੀ, ਜਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਇਹ ਸਟੇ ਲਾਉਣ ਦੇ ਵਿੱਚ ਕਾਮਯਾਬ ਰਹੀਆਂ?
ਦੇਖੋ, ਇਹ ਪਹਿਲੀ ਪਾਲਿਸੀ ਹੈ ਜਿਹਦੇ 'ਚ ਕੋਈ ਕੰਪਨਸੇਸ਼ਨ ਨਹੀਂ ਹੈ, ਜਿਹਦੇ ਵਿੱਚ ਕੋਈ ਟਾਈਮ ਲਿਮਟ ਨਹੀਂ ਹੈ ਵੀ ਕਦੋਂ ਪਲਾਟ ਦੇਣਾ, ਕਦੋਂ ਡਿਵੈਲਪਮੈਂਟ ਹੋਣੀ ਹੈ, ਕੋਈ ਬਜਟ ਐਲੋਕੇਟ ਨਹੀਂ ਹੈ। ਔਰ ਇਹ ਮੇਰੀ ਪਟੀਸ਼ਨ ਦੇ ਵਿੱਚ ਜਿਹੜੀ ਬਾਲਿਓ ਪਿੰਡ ਦੀ ਢਾਈ ਸੌ ਏਕੜ ਦੇ ਜਿੰਨੇ ਮਾਲਕ ਨੇ, ਉਹ ਕਹਿੰਦੇ ਅਸੀਂ ਨਹੀਂ ਪ੍ਰਾਪਰਟੀ ਦੇਣੀ। This is the case where all the farmers of ਬਾਲਿਓ ਪਿੰਡ ਦੇ ਸਾਰੇ ਕਿਸਾਨ ਵੀ ਅਸੀਂ ਇੱਕ ਇੰਚ ਨਹੀਂ ਦੇਣੀ। ਔਰ ਇਹਨਾਂ ਦੀ ਲੈਂਡ ਜਿਹੜੀ ਅਸੀਂ ਅਲੈਜ ਕੀਤਾ, ਮਲਟੀ ਕ੍ਰੌਪ ਲੈਂਡ ਹੈ, ਤਿੰਨ ਤਿੰਨ ਫਸਲਾਂ ਉਗਾ ਕੇ ਦੇਸ਼ ਦਾ ਢਿੱਡ ਭਰਦੇ ਨੇ ਇਹ। ਢਾਈ ਸੌ ਦੀ ਢਾਈ ਸੌ ਨੋਟੀਫਾਈ ਕਰਤੀ ਹੈ।
ਆ ਕਿਸਾਨ ਖੜੇ ਨੇ ਪਿੱਛੇ ਤੁਹਾਡੇ ਸਾਰੇ।
ਇਹ these are ਸਮ, ਇਹ ਕੁਛ ਆਏ ਨੇ, ਇੱਕ ਸੌ ਦੋ ਲੋਕ ਇੱਥੇ ਅਪਰੋਚ ਕੀਤਾ ਕਿ ਅਸੀਂ ਪ੍ਰਾਪਰਟੀ ਨਹੀਂ ਦੇਣੀ ਭਾਈ, ਤੁਸੀਂ ਨੋਟੀਫਾਈ ਕਰਤੀ। ਔਰ ਜਿਹੜੀ ਪਾਲਿਸੀ ਸਟੇਟ ਨੇ ਐਨੈਕਟਮੈਂਟ ਕੀਤੀ ਹੈ, R F C T L A R R Act ਦੋ ਹਜ਼ਾਰ ਤੇਰਾਂ ਵਾਲਾ ਐਕਟ ਹੈ ਜਿਹੜਾ, ਉਹਦਾ ਸੈਕਸ਼ਨ ਇੱਕ ਸੌ ਸੱਤ ਕਹਿੰਦਾ ਸਟੇਟ ਪਾਲਿਸੀ ਬਣਾ ਸਕਦੀ ਹੈ, ਪਰ ਜੇ ਉਹ ਐਕਟ ਤੋਂ ਜ਼ਿਆਦਾ ਕੰਪਨਸੇਸ਼ਨ ਤੇ ਮੁਆਵਜ਼ਾ ਦੇਵੇ। ਐਕਟ ਕੀ ਕਹਿੰਦਾ? ਰੀਹੈਬਿਲਿਟੇਸ਼ਨ, ਰੀਸੈਟਲਮੈਂਟ ਕਰਨੀ ਹੈ। ਇਹਨਾਂ ਦੇ ਤੇਰਾਂ ਕਿੱਲੇ ਆ ਗਏ ਮੰਨ ਲਓ, ਜਿਹੜਾ ਤੇਰਾਂ ਤੇਰਾਂ ਕਿੱਲੇ ਆ ਗਏ, ਅੱਜ ਇਹ ਖੇਤੀ ਕਰਦਾ ਬੰਦਾ, ਸਾਰਾ ਸੰਦ ਬਣਾਇਆ ਹੋਇਆ ਇਹਨੇ। ਐਕਟ ਕਹਿੰਦਾ ਜਿਹੜਾ ਨਵਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜ ਸੌ ਪੰਤਾਲੀ ਐਮਪੀਆਂ ਨੇ ਬਣਾਇਆ, ਉਹ ਕਹਿੰਦਾ ਵੀ ਜੇ ਇਹਦਾ ਤੇਰਾਂ ਏਕੜ ਲੈਣੇ ਆ ਤਾਂ ਇਹਨੇ ਇਹਨੂੰ ਕਿੱਥੇ ਤੁਸੀਂ ਹੋਰ ਤੇਰਾਂ ਏਕੜ ਜਾਂ ਕੁਝ ਹੋਰ ਦੇਣਾ, ਤਾਂ ਹੀ ਰੋਜੀ ਰੁਜ਼ਗਾਰ ਕਮਾਊਗਾ। ਰੀਸੈਟਲਮੈਂਟ ਨੂੰ ਹੁੰਦਾ ਪੁਨਰਵਾਸ, ਉਹ ਕਿਵੇਂ ਹੋਊਗਾ? ਐਸ ਆਈ ਏ ਹੁੰਦੀ ਹੈ ਪਹਿਲਾਂ, ਸੋਸ਼ਲ ਇੰਪੈਕਟ ਅਸੈਸਮੈਂਟ ਸਟੱਡੀ, ਉਹ ਮਿਸਿੰਗ ਹੈ।
ਯਾਨੀ ਯਾਨੀ ਮੁੱਖ ਤੌਰ ਤੇ ਪੈਂਹਠ ਹਜ਼ਾਰ ਏਕੜ ਦੇ ਪੈਰਲਲ ਕਿਤੇ ਪੈਂਹਠ ਹਜ਼ਾਰ ਏਕੜ ਹੋਰ ਲੱਭਦੀ ਨਹੀਂ, ਉਹ ਲੱਭਣੀ ਔਖੀ ਹੈ, ਇਹ ਵੀ ਇੱਕ ਆਧਾਰ ਰਿਹਾ।
ਨਹੀਂ ਨਹੀਂ, this is what I'm say, resettlement ਕਰੋ ਨਾ। It is not ਇੱਕ ਵੀ ਪੈਂਹਠ ਹਜ਼ਾਰ ਦੀ ਪੈਂਹਠ ਹਜ਼ਾਰ ਦੇਣੀ ਹੈ ਤੁਸੀਂ। This is not the law says, it's a resettlement ਕਰਨੀ ਹੈ। ਇਹਨਾਂ ਦਾ ਇਹਨਾਂ ਦੇ ਖੇਤਾਂ ਤੇ ਜਿਹੜਾ ਸੀਰੀ ਹੈ, ਉਹਦਾ ਪਰਿਵਾਰ ਵੀ ਤਾਂ ਡਿਪੈਂਡੈਂਟ ਹੈ, ਉਹਦਾ ਪ੍ਰਾਵਧਾਨ ਦਾ ਵੀ ਜੱਜ ਸਾਹਿਬ ਨੇ ਅੱਜ ਜ਼ਿਕਰ ਕੀਤਾ, ਕਿਉਂਕਿ ਉਹ ਐਕਟ ਕਹਿੰਦਾ ਉਹਦਾ ਪ੍ਰਾਵਧਾਨ। ਐਸ ਆਈ ਏ ਜਿਹੜੀ ਸਟੱਡੀ ਹੋਊਗੀ, ਉਹ ਦੱਸੂਗੀ ਇਹਦੇ ਕਿੰਨੇ ਬੈਨੀਫਿਟ ਨੇ। ਇਨਵਾਇਰਮੈਂਟ ਇੰਪੈਕਟ ਅਸੈਸਮੈਂਟ ਸਟੱਡੀ ਹੁੰਦੀ ਹੈ ਦੋ ਹਜ਼ਾਰ ਛੇ ਦੀ ਪਾਲਿਸੀ ਦੇ ਅਕੋਰਡਿੰਗਲੀ, ਉਹ ਨੈਸ਼ਨਲ ਹਾਈਵੇ ਵੀ ਕਰਦਾ, ਹਾਲਾਂਕਿ ਸੜਕਾਂ ਬਣਾਉਣੀਆਂ ਉਹਨਾਂ ਨੇ, ਇਹ ਤਾਂ ਮਾਸ ਲੈਵਲ ਤੇ ਬਹੁਤ ਜ਼ਿਆਦਾ ਜ਼ਮੀਨ ਲੈਣੀ ਹੈ ਨਾ ਅਰਬਨਾਈਜੇਸ਼ਨ ਵਾਸਤੇ। ਔਰ ਐਕਟ ਇਹ ਕਹਿੰਦੇ ਪਲਾਟ ਦੇਣਾ ਜੀ, ਡਿਵੈਲਪਡ ਦਵਾਂਗੇ ਪਲਾਟ। ਜਿਹੜਾ ਐਕਟ ਬਣਿਆ ਹੋਇਆ, ਜੇ ਕੰਪਲਸਰੀ ਐਕੁਜੀਸ਼ਨ ਹੋਣੀ ਹੈ ਨਾ, ਉਹ ਵੀ ਕਹਿੰਦਾ ਜੇ ਅਰਬਨਾਈਜੇਸ਼ਨ ਵਾਸਤੇ ਹੋਣੀ ਹੈ ਤਾਂ ਵੀਹ ਪਰਸੈਂਟ ਉਹਦਾ ਡਿਵੈਲਪਡ ਏਰੀਆ ਕਿਸਾਨ ਨੂੰ ਆਫਰ ਕਰਨਾ ਤੁਸੀਂ। ਫਿਰ ਪਾਲਿਸੀ ਨਾਲੋਂ ਤਾਂ ਉਹ ਬੈਟਰ ਹੈ ਜਿਹੜਾ ਨੌਕਰੀ ਦਾ ਪ੍ਰਾਵਧਾਨ ਵੀ ਹੈ। ਨੌਕਰੀ ਇੱਕ ਟੱਬਰ ਦੇ ਜੀ ਨੂੰ, ਜੇ ਮਾਸ ਡਿਸਪਲੇਸਮੈਂਟ ਹੈਗੀ ਆ, ਉਹ ਪਬਲਿਕ ਪਰਪਸ ਤਾਂ ਮਿਸਿੰਗ ਹੈ ਇਹਦੇ ਵਿੱਚ।
ਅੱਛਾ, ਆਂਦੇ ਸਰਕਾਰ ਵਾਲੇ ਪਾਸੋਂ ਦਲੀਲਾਂ ਆਈਆਂ ਸੀ ਕਿ ਅਸੀਂ ਪਹਿਲਾਂ ਵੀ ਡਿਵੈਲਪ ਕੀਤੇ ਆ, ਉਹਨਾਂ ਨੂੰ ਵੀ ਜਿਹੜਾ ਹੁਣ ਵੀ ਮੁਆਵਜ਼ਾ ਅਸੀਂ ਦੇਣਾ ਹੈ, ਲੱਖ ਰੁਪਏ ਦੀ ਗੱਲ ਹੋ ਰਹੀ ਸੀ, ਇਹ ਦਾਅਵੇ ਕੀਤੇ ਗਏ।
ਨਹੀਂ, ਸਰਕਾਰ ਦੇ ਵੱਲੋਂ ਤਾਂ ਕੋਰਟ ਨੇ ਅੱਜ ਪੁੱਛਿਆ ਵੀ ਦੋ ਹਜ਼ਾਰ ਪੰਦਰਾਂ 'ਚ ਜਿਹੜੀ ਗਮਾਡਾ ਨੇ ਮੋਹਾਲੀ 'ਚ ਕੀਤੀ ਸੀ, ਉਹ ਪਲਾਟ ਵਾਲਾ ਕੇਸ ਅੱਜ ਲੱਗਿਆ ਹੋਇਆ, ਉਹ ਮੈਂਸ਼ਨ ਵੀ ਜੱਜ ਸਾਹਿਬ ਨੇ ਕੀਤਾ, ਸ਼ਾਇਦ ਆਰਡਰ 'ਚ ਆਵੇ। ਉਹਨੂੰ ਤਾਂ ਤੁਸੀਂ ਤੇਰਾਂ ਸਾਲ, ਦਸ ਸਾਲ ਹੋ ਦਸ ਸਾਲ ਹੋ ਗਏ, ਉਹਨੂੰ ਪਲਾਟ ਨਹੀਂ ਮਿਲਿਆ, ਕੋਰਟਾਂ 'ਚ ਧੱਕੇ ਖਾ ਰਿਹਾ।
ਅਜੇ ਨਹੀਂ ਮਿਲਿਆ।
ਜਿਹੜੀ ਪਾਲਿਸੀ ਦੱਸਦੀ ਉਹਨੇ ਵੀ ਕਿੰਨੇ ਸਾਲ 'ਚ ਤੁਸੀਂ ਡਿਵੈਲਪ ਕਰਕੇ ਦੇਣੀ ਹੈ, ਕਦੋਂ ਪਲਾਟ ਦੇਣਾ, ਉਹਦੇ ਵਿੱਚ ਤਾਂ ਫਿਰ ਤਾਂ ਕਈ ਸਦੀਆਂ ਲੰਘ ਜਾਣਗੀਆਂ,
ਯਾਨੀ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ, ਲੈਂਡ ਪੂਲਿੰਗ ਪਾਲਿਸੀ ਤੇ ਲਈ ਗਈ ਸੀ, ਉਹਨੂੰ ਵੀ ਪਲਾਟ ਦੇਣਾ ਸੀ, ਪਰ ਉਹ ਪਲਾਟ ਹਾਲੇ ਤੱਕ ਨਹੀਂ ਮਿਲਿਆ,
ਪਲਾਟ ਨਹੀਂ ਮਿਲਿਆ, ਉਹ ਕੇਸ ਲੱਗਿਆ ਹੋਇਆ ਸੀ ਜੱਜ ਸਾਹਿਬ ਨੇ।
ਜ਼ਮੀਨ ਚਲੀ ਗਈ।
ਜ਼ਮੀਨ ਤਾਂ ਲਈ ਲਈ ਨਾ, ਉਹ ਉਹ ਸੈਕਟਰ ਵੀ ਡਿਵੈਲਪ ਨਹੀਂ ਕੀਤਾ ਹਾਲੇ ਤੱਕ, ਉਹ ਜਿਹੜਾ ਉਹਨਾਂ ਨੇ ਮੈਂਸ਼ਨ ਕੀਤਾ ਉੱਥੇ। So the question again coming to this very policy, from the very inception I am saying it is, ਇਹ ਇੱਕ ਨਹੀਂ ਅਨੇਕਾਂ ਗਰਾਊਂਡਸ ਤੋਂ ਲੈਪਸ ਹੈ ਇਹਦੇ ਵਿੱਚ। ਇੱਥੋਂ ਤੱਕ ਦਾ ਪ੍ਰਾਵਧਾਨ ਹੈ ਜੇ ਇਹ ਲੋਕਾਂ ਦੀ ਜੇ ਡਿਵੈਲਪਮੈਂਟ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਅਰਬਨਾਈਜੇਸ਼ਨ ਦੀ, ਅਰਬਨਾਈਜੇਸ਼ਨ ਦੇ ਵਿੱਚ ਕਦੋਂ ਅਰਬਨਾਈਜੇਸ਼ਨ ਹੋਣੀ ਹੈ, ਪਾਪੂਲੇਸ਼ਨ, ਤਿੰਨ ਚੀਜ਼ਾਂ ਗੱਲ ਕਰੀਆਂ। ਮੇਰੇ ਵਾਲੀ ਮੇਰੇ ਵਾਲੇ ਕੇਸ ਵਿੱਚ ਉਹ ਨੋਟੀਫਿਕੇਸ਼ਨ ਜਿਹੜਾ ਪਾਵਰ ਦਿੰਦਾ ਸਟੇਟ ਨੂੰ ਕਿ ਵੀ ਤੁਸੀਂ ਪਾਲਿਸੀ ਲੈ ਕੇ ਆਓ, ਉਹ ਵੀ ਅੰਡਰ ਚੈਲੰਜ ਹੈ ਮੇਰੇ ਵਾਲੇ ਚ। ਮਿਸਟਰ ਗਿੱਲ ਵਾਲੇ ਚ ਉਹ ਮਿਸਿੰਗ ਹੈ, ਉਹ ਨਹੀਂ ਹੈ। ਮੇਰੇ ਵਾਲੇ ਚ ਨੋਟਿਸ ਵੀ ਹੋਇਆ ਕੇਸ ਵਿੱਚ ਅੱਜ।
ਅੱਛਾ, ਕਿਹੜਾ ਮੇਰੇ ਸਾਥੀ।